ਜਿਹੜੇ ਸਮਝਦਾਰ ਕਿਸਾਨ ਹੋਏ, ਉਹਨਾਂ ਨੇ ਸੋਚ ਲੈਣਾ ਯਾਰ ਜੇ ਏਜੰਸੀ ਚੋਂ ਲੈ ਕੇ ਅਸੀਂ tractor ਖਿਲਾ ਕੇ ਉਹਦੇ ਤੇ ਉਹੀ ਪੈਸੇ ਖਰਚ ਕਰਦੇ ਹਾਂ, ਤੇ ਕਿਉਂ ਉਹਦੇ ਤੇ ਆਪਾਂ ਇਸ tractor ਨੂੰ ਲਿਓ ਹੀ ਨਾ, ਲਓ ਕੁਆੜ ਚੋਂ।
ਆਪਣੀਆਂ। ਹਾਂ ਹਾਂ ਹੂੰ ਹਾਂ, ਕੁਆੜ ਚਲੋ ਮੈਂ ਆਪ ਇਹੀ ਕਹਿੰਦਾ ਵਾ।
ਉਹਨੂੰ ਟੱਕਰਾਂ ਮਾਰੋ, ਚੱਲ ਗਿਆ ਚੱਲ ਗਿਆ, ਨਹੀਂ ਕੁਆੜ ਦਾ ਕੁਆੜ
ਹਾਂ
ਨਹੀਂ, ਜੇ ਜ਼ੋਰ ਹੀ ਦੇਖਣਾ ਬਈ,
ਚ। ਹਾਂ
ਹੂੰ
ਫਿਰ ਤੁਸੀਂ ਕਿਉਂ 9, 9.5 ਲੱਖ ਵੇਸਟ ਕਰਨਾ? 15 ਲੱਖ ਲਾਓ, ਵੱਡਾ ਲਾਓ ਉਦੋਂ ਵੀ।
ਵੱਡਾ ਉਹ ਫੇਰ ਵੀ ਨਹੀਂ ਸਬਰ, ਫੇਰ ਵੀ ਨਹੀਂ ਨਾ।
ਅੰਤ ਤੱਕ tractor ਚ ਅੰਤ ਦਾ ਹੈ ਨਹੀਂ ਨਾ, ਕਿੱਡੀ ਪਾਵਰ ਨਹੀਂ ਪਈ।
15 ਲੱਖ ਤੇ ਵੀ ਫੇਰ ਵੀ ਕਹਿਣਾ ਨਹੀਂ ਯਾਰ ਵੀ ਹਜੇ ਹੁਣ ਇਹ ਚ ਵੀ ਹੋਰ ਵਧਾ ਲਗੇ।
ਹਾਂ,
ਇਹਦਾ ਹੁਣ ਸਭ ਤੋਂ ਮੇਨ ਗੱਲ ਕੀ ਹੋਈ ਪਈ, ਇੱਕ ਤਾਂ ਕਹਿੰਦੇ ਕੇਮ ਬਦਲ ਲਓ ਪਹਿਲਾਂ ਤਾਂ ਸਭ ਤੋਂ।
ਅਸੀਂ ਕਿਸੇ tractor ਨੂੰ ਤਿੰਨ ਆਪਣੇ ਕੋਲੇ ਜੀ, ਕਦੇ ਵੀ ਬਗੈਰ ਸਰਵਿਸ ਤੋਂ ਕੁਝ ਵੀ ਨਹੀਂ ਕਰਾਇਆ ਕਦੇ ਵੀ।
ਹੂੰ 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 ਹੂੰ
ਚਲੋ ਅਸੀਂ ਕਿਸੇ ਆਪਾਂ ਨੂੰ ਜਿਹੜੀ ਚੀਜ਼ ਹੁਣ ਕੰਪਨੀ ਬੰਨ ਕੇ ਦੇ, ਦੇਖੋ ਇਹ ਕਿਹੜਾ ਹਮ ਦਾ, ਕਿੰਨਾ
ਅਸੀਂ ਚਾਬੀ ਲਾ ਕੇ ਖੁਸ਼ ਨਹੀਂ ਗਏ ਉਹਨੂੰ ਵੀ ਇਹਨੂੰ ਛੇੜਛਾੜ ਕਰੀਏ।
ਹਾਂ ਹੂੰ
ਮਰਜ਼ੀ ਕੰਮ ਲੈ ਲਓ ਇਹ ਤੋਂ। ਤੇ ਬੰਦਾ ਚਲਾਉਂਦੇ ਤਾਂ 2 ਘੰਟੇ ਲੈ, ਮੈਨੂੰ ਸਾਰੀ ਦਿਹਾੜੀ ਤੇ ਬਹਿ ਕੇ ਕੰਮ ਲਈ ਚੱਲੇ, ਇਹਨੂੰ ਕੀ ਹੋਣਾ।
ਕੀ ਹੁੰਦਾ ਵਾ? ਹਾਂ,
ਉਹ ਠੰਡਾ ਕਰੂ ਪਹਿਲਾਂ ਮਾੜਾ ਜਿਹਾ।
ਅੱਛਾ।
ਉਹਨੂੰ ਜ਼ਰੂਰੀ ਕਿਹਾ ਵਾ ਵੀ ਪਹਿਲਾਂ ਇੱਕਦਮ ਕੋਈ ਵੀ ਮਸ਼ੀਨਰੀ ਬੰਦ ਨਹੀਂ ਕਰਨੀ, ਵੀ ਸੁਬਾਹ ਦਾ ਚੱਲੀ ਜਾਂਦਾ ਇਹ,
ਸੁਬਾਹ ਦਾ ਚੱਲੀ।
ਹਾਂ।
ਵੀ ਇੱਕਦਮ ਹੁਣ ਜਿਵੇਂ ਹੁਣ ਆਵੇ ਹੌਲੀ ਹੌਲੀ ਕਰਕੇ ਉਹਨੂੰ ਬੰਦ ਕਰ ਦੇਣਾ, ਠੀਕ ਹੈ ਨਾ, ਵੀ ਇੱਕਦਮ ਖੜਾ ਕੇ ਇੱਕਦਮ ਬੰਦ ਨਹੀਂ ਕਰਨਾ ਪਿਆ ਇਹਨੂੰ। ਆ ਜਾਓ।
ਹੂੰ।
ਦਰਖਤ ਦਾ ਬੂਟੇ ਦਾ ਇਹਨੇ ਸਾਰੇ ਕਿਤੇ ਲਾਏ ਹੋਏ।
ਨਹੀਂ ਦਰਖਤ ਤਾਂ ਬਹੁਤ ਆ ਜੀ, ਦਰਖਤ ਦੇ ਤਾਂ ਪ੍ਰੇਮੀ ਆ ਆਪਾਂ ਉਹਦੇ ਕਹਿਣ।
ਆਹ ਦੇਖ ਲਓ ਕਿੰਨੇ ਦਰਖਤ ਲੱਗੇ ਹੋਏ ਆਪਣੇ ਇੱਥੇ, ਮੇਰੇ ਕੋਲ ਜਿੱਥੇ ਜਗ੍ਹਾ ਮਿਲਦੀ ਦਰਖਤ ਨੱਪ ਦਿੰਦੇ ਆ।
ਵਧੀਆ ਵਾ ਇਹ ਤਾਂ।
ਜੱਸੋ ਇੱਥੇ ਗਾਂਹ ਕਰਦੇ tractor ਥੋੜਾ ਜਿਹਾ।
ਡਾਕਟਰ ਇੱਥੇ ਲਿਆ ਪੁੱਤ, ਇੱਥੇ
ਚੱਲ ਕੋਈ ਨਹੀਂ, ਕੋਈ ਨਹੀਂ,
ਲੋੜ ਹੀ ਨਹੀਂ, ਲੋੜ ਹੀ ਨਹੀਂ,
ਲਿਆਉਂਦਾ ਕੋਈ ਨਹੀਂ।
ਕੋਈ ਨਹੀਂ, ਬਸ ਆਵੇ, ਕੋਈ ਨਹੀਂ।
ਬਾ ਕੋਈ ਨਹੀਂ।
ਇਹ ਨਵਾਂ ਲਿਆਂਦਾ ਸੀ ਜੀ।
ਨਿਊ ਹਾਲੈਂਡ
3600-2 ਹੈ ਜੀ ਇਹ।
ਟੈਸਟ।
ਇਹਦੇ ਲੋ ਹਾਈ ਡਬਲ ਪੈਂਦੇ ਜੀ ਇਹਦੇ,
ਅੱਛਾ।
4 ਸਪੀਡ ਚ ਆ ਇਹ।
4 ਸਪੀਡ ਦੇ ਵਿੱਚ ਹੈ ਇਹ, ਵੀ ਹਾਈ ਲੋ ਤੇ ਹਾਈ ਲੋ ਹੋਰ ਪੈਂਦਾ ਇਹਦਾ।
ਹੂੰ
ਹੂੰ।
ਜਦੋਂ ਖੇਤਾਂ 'ਚ ਰੱਖਣਾ ਇਹਨੂੰ ਵਹਾਈ ਤੇ, ਉਦੋਂ ਤਾਂ ਇਹਦਾ ਮਗਰਲਾ ਲੋ ਲਾ ਲਈਦਾ, ਤੇ ਜਿਹੜਾ ਫਰੰਟ ਵਾਲਾ ਹਾਈ ਉਹ ਦੇ ਹਾਈ ਲਾ ਲਓ, ਲੋ ਲਾ ਲਓ।
ਇਹ
ਜਿਵੇਂ ਪੀਟੀ ਸ਼ਾਫਟ ਤੇ ਆਪਣਾ ਚੱਲਣਾ ਉਦੋਂ ਤਾਂ ਫਿਰ ਲੋ ਤੇ ਲੋ ਲਾਉਣਾ ਪੈਂਦਾ।
ਹੂੰ ਇਹ
ਇੱਧਰਲੇ ਪਾਸੇ ਆ ਗਏ ਜੀ ਇਹਦੇ ਗੇਅਰ,
ਦੋ ਲੀਵਰ।
ਕੋਈ ਨਹੀਂ।
ਦੋ ਲੀਵਰ ਇਹਦੇ ਅਸੀਂ, ਇੱਕ ਆਹ ਹਾਈ ਲੋ ਆ ਗਿਆ ਇਹਦਾ, ਇੱਕ ਇਹ ਵਾਲਾ ਹਾਈ ਲੋ ਆ ਗਿਆ।
ਹਾਂ ਹੂੰ ਅੱਛਾ,
ਦੋ ਹੈ, ਦੋਵੇਂ ਹਾਈ ਲੋ। ਆਹ ਲੋ ਤਾਂ ਨਾ ਰੱਖਣਾ ਜਦੋਂ ਵੀ ਆਪਣਾ ਬਾਣ ਦੇ ਵਿੱਚ ਵਾਹੁਣਾ, ਤੇ ਉਹ ਜਦੋਂ ਸੜਕ ਤੇ ਜਾਣਾ ਉਹਨੂੰ ਹਾਈ ਕਰ ਦਈਦਾ, ਫਿਰ ਇਹ ਵੀ ਹਾਈ ਤੇ ਉਹ ਵੀ ਹਾਈ, ਫਿਰ ਫੁੱਲ ਸਪੀਡ ਬਣ ਜਾਂਦੀ ਵੀ ਕਾਰ ਵੀ ਰੀਸ ਨਹੀਂ ਕਰਦੀ ਇਹਦੀ, ਵੀ ਬਹੁਤ ਜ਼ਿਆਦਾ ਭੱਜਦਾ ਫਿਰ ਇਹ,
ਹਾਂ ਠੀਕ ਆ। ਹਾਂ ਅੱਛਾ, ਸਪੀਡ ਵਾਹਵਾ ਹੋ ਜਾਂਦੀ ਫਿਰ ਹੈ।
ਸਪੀਡ ਬਹੁਤ ਆ।
ਬਹੁਤ ਜ਼ਿਆਦਾ ਸਪੀਡ ਬਈ, ਆਪਣੇ ਸੋਚ ਹੀ ਨਹੀਂ ਸਕਦੇ ਵੀ ਕਿੰਨੀ ਕੁ ਸਪੀਡ ਤੇਜ਼ ਆ ਇਹਦੀ ਫਿਰ।
ਠੀਕ ਹੈ। ਜਿਵੇਂ ਹੁਣ ਇਹ ਹੈ 50 HP ਆ, ਪਰ ਜ਼ੋਰ ਤਾਂ ਜ਼ਿਆਦਾ ਮਾਰਦਾ ਹੋਊਗਾ ਨਾ?
ਹਾਂਜੀ,
ਜ਼ੋਰ ਬਹੁਤ ਜ਼ਿਆਦਾ ਮਾਰਦਾ।
ਆਪਾਂ ਤਿੰਨ ਪਲੋ ਪਾਉਣੇ ਜੀ ਇਹਦੇ ਮਗਰ।
ਹਾਂ
ਰਿਵਰਸੀਬਲ ਵਧੀਆ ਖਿੱਚਦਾ ਪੂਰੇ।
ਰਿਵਰਸੀਬਲ ਪੂਰੇ ਵਧੀਆ, ਬਹੁਤ ਬਹੁਤ ਸੋਹਣੇ ਖਿੱਚਦਾ।
13 ਹਲ ਖਿੱਚਦਾ ਪੂਰੇ ਵਧੀਆ,
ਹਾਂ,
13 ਹਲ ਪਾ ਕੇ ਦੇਖਿਆ ਇਹਦੇ 'ਚ।
ਪੂਰੀ ਮੰਜੀ ਠੋਕ ਕੇ।
ਇਹ ਜਾਣੀ ਕਿ ਯਾਰ ਨਾ ਇਸ tractor ਦਾ ਇਹ ਕਹਿ ਲਈਏ, ਜਿਹੜਾ ਤਾਂ ਆ ਗਿਆ 36 30 ਆ ਗਿਆ, ਉਹ ਤਾਂ ਹੈਗਾ ਵੀ ਰੇਸਾਂ ਮਾਰਨ ਨੂੰ, ਸੀਟੀਆਂ ਮਰਾਉਣ ਨੂੰ, ਤੇ ਜੇ ਸਿਆਣੇ ਬੰਦੇ ਨੇ ਵਾਹੁਣਾ ਤਾਂ 3600 ਸਭ ਤੋਂ ਵਧੀਆ ਹਨਾ।
ਬਸ ਉਹ ਤਾਂ 3600-2 ਆ ਸਭ ਤੋਂ ਵਧੀਆ। ਹਾਂ,
ਤੁਸੀਂ ਦੇਖੋ, ਇਹਦੇ ਪੰਪ ਨਾਰਮਲ ਆ, ਆਪਾਂ ਨਾਰਮਲ ਲਿਆ ਸੀ ਜਮਾਂ।
ਇੱਧਰ ਦੇਖੋ,
ਹਾਂ।
ਇਹ ਇਹਨੂੰ ਲਈ ਨੂੰ ਹੋ ਗਏ 3 ਸਾਲ, ਉਹ 9 ਕੁਛ ਦਾ ਲਿਆ ਸੀ ਇਹ।
ਹੂੰ।
ਤੇ ਬਸ ਜਿਹੜਾ ਜਿਵੇਂ ਲੈ ਲਿਆ ਉਵੇਂ ਹੀ ਲਿਆ, ਇਕੱਲਾ ਡੈਕ ਲਵਾ ਲਿਆ, ਹੋਰ ਕੁਛ ਨਹੀਂ ਲਿਆ ਇਹਦੇ ਤੋਂ,
ਕੋਈ ਕੱਲੀ ਸਤਰੀ ਵੀ ਉਹਨਾਂ ਨੇ ਵੀ ਲਾ ਕੇ ਦਿੱਤੀ ਆਪਣੇ
ਸਹੀ ਆ।
ਰੀਜਨਲ ਨਾਲ ਦੀ।
ਹੂੰ।
ਕਲੋਪੀ ਨਹੀਂ ਕਿ ਕਹਿੰਦੇ ਨੇ ਉਹਨੂੰ।
ਇਹ ਆਪਾਂ ਨੂੰ ਇਹਦੇ ਮਗਰਲੇ ਟਾਇਰ ਇਹਦੇ ਵੀ 14 ਦੇ ਹੀ ਆ, ਆਪਾਂ ਨੂੰ ਆਲੂਆਂ ਦਾ ਕਰਕੇ ਵਧੀਆ ਰਹਿੰਦਾ ਇਹ।
ਬਾਕੀ ਇਹਦਾ ਹੋਰ ਗੱਲ, ਜਦੋਂ ਆਲੂਆਂ ਦੇ ਵਿੱਚ ਆਹ ਲੱਗਦਾ ਨਹੀਂ ਗਾ, ਜਿਹੜੇ ਹੋਰ tractor ਹੈ ਉਹਨਾਂ ਦੇ ਉਹ ਘਸੁੰਨ ਜਿਹਾ ਵੱਟਾਂ ਦੇ ਵਿੱਚ ਆਲੂ ਛਿੱਲਣ ਲੱਗ ਜਾਂਦਾ।
ਇਹ ਆਪਾਂ 48 ਇੰਚ ਬੈੱਡ ਪਲਾਂਟਰ ਤੇ ਆਲੂ ਲਾਉਣੇ ਆ ਜੀ।
ਹਾਂ, 48 ਇੰਚ ਤੇ।
ਇਹਦੇ ਤੇ ਵਧੀਆ ਵਿੱਚ ਚੱਲਦਾ 48 ਇੰਚ ਦੇ ਬੈੱਡ ਦੇ, ਕੁਛ ਨਹੀਂ ਕਰਨ ਦੀ ਲੋੜ ਪੈਂਦੀ, ਐਂ ਚੱਲਦਾ ਬਸ।
ਠੀਕ ਹੈ।
ਆਪਾਂ ਬੈੱਡ ਤੇ ਆਲੂ ਲਾਉਣੇ ਆ ਨਾ, ਉਹ ਪਰਾਲੀ ਵਿੱਚ ਉਵੇਂ ਵਾਹ ਕੇ।
ਹੂੰ। ਐਵਰੇਜ ਬਹੁਤ ਦਿੰਦਾ ਹੋਊਗਾ ਨਾ।
ਤੇਲ ਖਰਚਾ ਬਹੁਤ ਜ਼ਿਆਦਾ ਘੱਟ ਆ, ਪਲਾਵਾਂ ਤੇ 5 ਲੀਟਰ ਮਸਾਂ ਖਾਂਦਾ ਹੈ ਕਿੱਲੇ ਦਾ।
ਅੱਛਾ। ਇਹੀ ਆ ਵੇਖ ਲਾ ਵੀ ਹਾਲੈਂਡ ਦਾ ਇੱਕ ਹੀ ਚੀਜ਼ ਕਹਿ ਦਿੰਦੇ ਆ।
ਖਰਚਾ ਬਹੁਤ ਜ਼ਿਆਦਾ ਘੱਟ ਆ।
ਹਾਂ।
ਬਾਕੀ ਚੇਂਜਰ ਆ ਇਹ।
ਹੁਣ ਆਪਣੇ ਕੋਲ ਜੌਂਡੀਅਰ ਵੀ ਹੈਗਾ, ਜੌਂਡੀਅਰ ਨਾਲੋਂ ਵੀ ਇਹਦਾ ਫਰਕ ਆ, ਪਰ ਜੌਂਡੀਅਰ ਵੀ ਆਦੀ ਥਾਂ ਤੇ PTO ਦੇ ਕੰਮ ਨੂੰ ਉਹ ਵੀ ਵਧੀਆ ਪੂਰਾ।
ਹਾਂਜੀ।
ਜਿਵੇਂ ਹਲਾਂ ਤੇ ਜੌਂਡੀਅਰ ਇਹਦੇ ਨਾਲੋਂ ਜ਼ਿਆਦਾ ਖਾਂਦਾ ਤੇਲ, ਇਹ ਹਲਾਂ ਤੇ ਉਹਦੇ ਨਾਲੋਂ ਘੱਟ ਖਾਂਦਾ।
ਹੂੰ। ਠੀਕ ਹੈ।
ਰੂਟਾਵੇਟਰ ਤੇ ਤਾਂ ਬਰਾਬਰ ਹੀ ਡਿੱਗਦੇ ਆ ਦੋਨੇ। ਵੈਸੇ ਕੱਦੂ ਕੁੱਦੂ ਹੀ ਫਿਰ ਐ ਨਾ ਮੱਕੀ ਵਾਲੇ ਖੱਤੇ ਕਰਕੇ ਪਲੋ ਮਾਰੇ ਕਰਕੇ 4x4 ਤਾਈਓ ਫਿਰ ਇਹਦੇ ਨਾਲ ਕਰਦੇ ਆ। ਆਹ ਤੁਸੀਂ ਦੇਖ ਲਓ, ਇਹ ਚ ਮੱਕੀ ਵੱਢੀ ਸੀਗੀ, ਦੋ ਵਾਰੀ ਤਵੀਆਂ ਮਾਰ ਕੇ ਰੂਟਾਵੇਟਰ ਮਾਰਿਆ, ਦਿਖਾਓ ਕੋਈ ਕਰਚਾ ਕੁਛ ਨਹੀਂ ਸੀਗਾ।
ਇਹਦਾ ਹਾਂ, ਇਹਦਾ ਕੱਲਾ ਖਰਚਾ ਜਿਵੇਂ ਤੇਲ ਦਾ ਨਹੀਂ, ਇਹਦੇ ਯਾਰ ਖਰਚੇ ਹੋਰ ਵੀ, ਜਿਵੇਂ ਟਾਇਰ ਛੋਟਾ ਆ ਗਿਆ ਹਨਾ, ਜਦੋਂ ਕੱਲ ਨੂੰ ਟਾਇਰ ਪਾਉਣੇ ਉਹ ਵੀ ਖਰਚੇ ਘਟਣੇ ਆ।
ਹਾਂਜੀ,
ਹਾਂ, ਉਹ ਵੀ ਖਰਚ ਕੱਢਣੇ ਆ,
ਉਹ ਵੀ ਕੱਟਣੇ ਆ, ਪਰ ਇਹ ਐ ਆਪਾਂ ਨੂੰ ਫਾਇਦਾ ਹੀ 14 ਦੇ ਟਾਇਰਾਂ 'ਚ ਆਲੂਆਂ ਦਾ ਕਰਕੇ, ਪੱਟਣ ਮੌਕੇ ਵੀ ਫਿਰ ਬਦਲਣ ਦੀ ਲੋੜ ਨਹੀਂ ਪੈਂਦੀ, ਐਂ ਚੱਕ ਦਈਦਾ।
ਹਾਂ। ਹਾਂ, ਆਲੂਆਂ ਦਾ ਕਰਕੇ। ਠੀਕ ਹੈ।
ਨਹੀਂ ਤਾਂ ਫਿਰ ਉਹਦਾ ਕਿਤੇ ਖੋਲ ਲਓ, ਇਹ ਕਰ ਲਓ, ਉਹ ਕਰ ਲਓ, ਕਰਨ ਨਾਲੋਂ
ਵੀ ਫਿਰ ਉਹਦਾ ਖਰਚਾ ਹੀ ਆ ਜੇ ਛੋਟੇ ਟਾਇਰ ਪਾਉਣ।
ਹਾਂ ਹਾਂ ਹਾਂ।
ਤਾਂ ਵੀ ਜਿਹੜੇ ਨਾਟਾਂ ਦੇ ਪਹਿਲੂ ਮਰ ਜਾਂਦੇ ਆ।
ਹੂੰ।
ਤੇ ਉਹ ਇਹ ਓਰੀਜਨਲ ਚੀਜ਼ ਰਹਿਣੀ ਆ, ਬਸ ਇਹ ਜਿੱਥੇ ਹੈਗੇ ਉੱਥੇ ਹੀ ਖੜੇ ਰਹਿਣੇ।
ਸਾਨੂੰ ਤਾਂ ਬਹੁਤ ਸੈੱਟ ਲੱਗਿਆ ਜੀ, ਵਧੀਆ ਸਾਰਾ, ਖਰਚਾ ਵੀ ਬਹੁਤ ਜ਼ਿਆਦਾ ਘੱਟ ਹੈਗਾ।
ਠੀਕ ਹੈ।
ਮੇਨ ਤਾਂ ਆਪਾਂ ਨੂੰ ਹੁਣ ਵੱਡਾ ਕੰਮ ਤਾਂ ਖਰਚੇ ਦਾ ਹੀ ਹੁੰਦਾ, ਕਿਉਂਕਿ ਹੁਣ ਚਲਾਉਣਾ ਤਾਂ ਇਹ ਹੈਗਾ ਹੀ ਆ
ਖਰਚੇ ਦਾ ਹੀ ਹੁੰਦਾ ਵਾ।
ਕੋਈ ਵੀ ਜ਼ਿਮੀਂਦਾਰ ਆ ਪਹਿਲਾਂ ਜੇਬ ਕੰਨੀ
ਨਹੀਂ।
ਸਾਰੀ ਦਿਹਾੜੀ। ਜੇ
ਦੇਖਦਾ ਵੀ ਮੈਂ ਵਾਹੁਣ ਲੱਗਿਆ ਵੀ ਮੇਰਾ ਜੇਬ ਚੋਂ ਪੈਸੇ ਬਚਣਗੇ।
ਹਾਂ, ਹਾਲ ਇਹ ਆਪਣੇ ਜਿਹੜਾ ਆਪਣਾ ਇੱਥੋਂ ਵਾਲਾ ਇਲਾਕਾ, ਆਪਣਾ ਮਾਲਵਾ, ਆਪਾਂ ਤਾਂ ਵੇਖਦੇ ਆ।
ਹੂੰ ਹਾਂ,
ਜਿਹੜਾ ਆ ਗਿਆ ਦੁਆਬਾ ਹਲਕਾ, ਉਹ ਕਹਿੰਦੇ ਵੀ ਸਾਨੂੰ ਖਰਚੇ ਖੁਰਚੇ ਨਾਲ ਕੋਈ ਨਹੀਂ, ਸਾਨੂੰ ਤਾਂ ਸੀਟੀ ਵੱਜਦੀ ਹੋਣੀ ਚਾਹੀਦੀ ਹੈ, ਹਾਲੈਂਡ ਦੇ ਚੀਕਾਂ ਪੈਂਦੀਆਂ ਪੈਣ। ਉਹ ਕਰਦੇ ਤੇ ਯਾਰ ਹਾਲੈਂਡ 3630 ਆ
ਅਸੀਂ
ਇੱਕ ਨਾ ਬਜ਼ੁਰਗ ਗੱਲ ਨਹੀਂ ਕਰਦੇ ਹੁੰਦੇ, ਜਿਹਨੂੰ ਕਬੀਲਦਾਰੀ ਦੀ ਟੈਨਸ਼ਨ ਨਾ ਦੇਣੇ ਲੈਣੇ ਦੀ, ਉਹ ਬੰਦਾ ਕਹਿੰਦਾ ਯਾਰ ਤੇਲ ਘੱਟ ਹੀ ਖਾਵੇ, ਹਨਾ।
ਬਸ। ਹਾਂ। ਹਾਂ, ਸਹੀ ਗੱਲ ਆ।
ਉਹ ਇੱਕ ਏਜ ਦਾ ਇੰਪੈਕਟ ਹੁੰਦਾ ਉੱਥੇ ਕਿ ਏਜ ਖਤਮ ਹੋ ਜਾਂਦੀ ਹੈ, ਬੰਦਾ ਕਹਿੰਦਾ ਨਹੀਂ ਯਾਰ ਹੁਣ ਤਾਂ ਬਚਤ ਵਾਲੇ ਪਾਸੇ ਚੱਲ ਗਏ।
ਹਾਂ ਹਾਂ ਹਾਂ। ਹੂੰ। ਇਹ ਇੱਕ ਯਾਰ ਹੋਰ ਸੁਖਮਨ ਬਾਈ ਦੱਸ, ਜਿਹੜੇ ਹੁਣ ਮੋਡੀਫਿਕੇਸ਼ਨ ਜਿਵੇਂ ਕਰਾਈ ਜਾਂਦੇ ਟਰੈਕਟਰਾਂ ਦੀ ਕਰਾ ਲਈ ਜਾਂ ਪੰਪ ਦੀ ਕਰਾ ਲਈ, ਆਹ ਨਵਾਂ tractor ਆਇਆ ਵਾ, ਹੁਣ ਇਹ 'ਚ ਕੋਈ ਲੱਗਦਾ ਕੋਈ ਮੋਡੀਫਿਕੇਸ਼ਨ ਦੀ ਲੋੜ ਹੈਗੀ?
ਹਾਂਜੀ ਬਾਈ, ਚਲੋ ਹਰੇਕ ਬੰਦੇ ਦੀ ਆਪਦੀ ਆਪਦੀ ਸੋਚ, ਆਪਾਂ ਕਿਸੇ ਨੂੰ ਬਦਲ ਤਾਂ ਸਕਦੇ ਨਹੀਂ, ਪਰ ਮੇਰੀ ਸੋਚ ਇਹ ਹੈ ਜਿਹੜੀ ਏਜੰਸੀ ਇੰਨੀ ਪੜ੍ਹੀ ਲਿਖੀ, ਉਹਨਾਂ ਨੇ ਆਪ ਨੂੰ ਮੋਡੀਫਿਕੇਸ਼ਨ ਚੱਲ ਜੋ ਵੀ ਆਪ ਨੂੰ ਕਰਕੇ ਦਿੱਤਾ, ਕਿੱਡੇ ਵਧੀਆ ਇੰਜੀਨੀਅਰ ਆ ਪੜ੍ਹੇ ਲਿਖੇ, ਉਹਨਾਂ ਨੇ ਕੁਛ ਸਾਰਾ ਕੁਛ ਕੱਢ ਕੇ ਬਣਾਈ ਹੋਊਗਾ ਚੀਜ਼।
ਹਾਂ। ਹਾਂ। ਹਾਂ, ਬਿਲਕੁਲ।
ਆਪਾਂ ਕਦੇ ਕੁਛ ਨਹੀਂ ਚੇਂਜ ਕਰਾਇਆ ਕਿਸੇ tractor ਦਾ ਵੀ।
ਠੀਕ ਹੈ।
ਉਹਨੇ
ਹੁਣ ਉਹ ਸੋਨਾਲੀਕਾ ਵੀ ਖੜਾ, ਉਹਦਾ ਪ੍ਰੈਸ਼ਰ ਕਰਤਾ ਪਰ ਉਹਦੇ ਨਾਲ ਛੇੜਛਾੜ ਕੋਈ ਨਹੀਂ।
ਛੇੜਛਾੜ ਨਹੀਂ ਕੀਤੀ। ਹਾਂ।
ਹੁਣ ਕਰਨ ਨੂੰ ਇਹਨੇ ਕਿਹੜਾ, ਇਹ ਤਾਂ ਮਸ਼ੀਨਰੀ, ਇਹਨੇ ਕੋਈ ਬੋਲਣੇ ਕੁਛ ਮਰਜ਼ੀ ਪਾ ਦੋ ਵਿੱਚ।
ਇਹ ਚੀਜ਼ ਦਾ ਉਦੋਂ ਵਧੀਆ ਜਵਾਬ ਬਾਈ ਦਊਗਾ, ਕਿਉਂਕਿ ਬਾਈ ਨੂੰ ਇਹ ਟੈਕਨੀਕਲੀ ਜ਼ਿਆਦਾ ਪਤਾ ਹੈ ਨਾ ਬਾਈ। ਉਹਦਾ ਕਾਰਨ ਇਹ ਹੈ ਵੀ ਜਿਹੜੇ ਮੋਡੀਫਿਕੇਸ਼ਨ ਦੇ ਵਿੱਚ ਮੈਂ ਇਹ ਕਹਿੰਦਾ ਹੁੰਦਾ ਵੀ ਜਦੋਂ ਨਵਾਂ tractor ਤੁਸੀਂ ਖਿਲਾਉਣੇ ਆ, ਇਹ ਤੋਂ ਪੁਰਾਣਾ ਲੈ ਲਓ tractor, ਮੋਡੀਫਿਕੇਸ਼ਨ ਕਰਾ ਲਓ, ਉਹਦੇ ਤੇ ਕਰਾ ਲਓ। ਨਵੇਂ ਦੀ ਇੱਕ ਤਾਂ ਗਾਰੰਟੀ ਵਾਰੰਟੀ ਖਤਮ ਕਰ ਲਈ, ਇੱਕ ਉਹਦਾ ਇੰਜਨ ਤੇ ਉਹਨਾਂ ਦਬਾਅ ਜ਼ਿਆਦਾ ਵੱਧ ਗਿਆ ਤੇ ਉਹ ਜ਼ੋਰ ਤਾਂ ਮਾਰ ਦੂਗਾ ਪਰ ਨੁਕਸਾਨ ਤਾਂ ਛੇਤੀ ਕਰੂਗਾ ਨਾ ਉਹ।
ਤੁਸੀਂ ਇਹ ਦੇਖੋ ਜੀ, ਮੈਂ 20 ਕਿਲੋ ਭਾਰ ਚੱਕ ਸਕਦਾ, ਠੀਕ ਹੈ।
ਹਾਂ
ਤੁਸੀਂ ਮੇਰੇ ਨਾਲ ਧੱਕਾ ਕਰੋਗੇ ਜੇ 50 ਕਿਲੋ ਭਾਰ ਪਾਓਗੇ।
ਹਾਂ
ਮੈਂ ਤਾਂ ਇਹੀ ਸੋਚਣੀ ਇਹਦੀ ਆ ਗਈ, ਜੇ ਉਹ ਇਹਦੇ ਵਿੱਤ ਦੇ ਹਿਸਾਬ ਨਾਲ ਆਪਾਂ tractor ਜੇ ਆਪਾਂ ਇਹਦੇ ਜ਼ੋਰ ਜਿੰਨਾ ਲਾਉਂਦਾ ਓਨਾ ਲਾਈਏ, ਠੀਕ ਹੈ ਨਾ, ਤੇ ਉਨੀ ਵਧੀਆ ਚੀਜ਼ ਆ।
ਹਾਂ। ਹਾਂਜੀ।
ਵੀ ਜਦੋਂ ਇਹਨੂੰ ਉੱਪਰ ਕਰਾਂਗੇ ਉਦੋਂ ਬਾਅਦ ਤਾਂ ਫਿਰ ਨੁਕਸਾਨਦੇਹ ਚੀਜ਼ ਆ, ਜਾਂ ਤਾਂ ਕੋਈ ਨਾ ਕੋਈ ਭੰਨੂਗਾ, ਜਿਹਦੇ ਕੋਲੇ ਵਾਫਰ ਪੈਸੇ ਪਏ ਆ ਤੇ ਉਹ ਖਰਚੀ ਜਾਊਗਾ।
ਹਾਂ, ਉਹ ਗੱਲ ਉਹ ਜਿਹੜੀ 20 ਕਿਲੋ ਵਜਨ ਵਾਲੀ ਆ ਗਈ, ਜੇ 20 ਕਿਲੋ ਵਜਨ ਚੱਕ ਕੇ ਆਪਾਂ 2 ਕਿੱਲੇ ਚ ਆ ਸਕਦੇ ਆ, 50 ਕਿਲੋ ਚਕਾ ਦਾਂਗੇ ਆਪਾਂ, ਅੱਧੇ ਕਿੱਲੇ ਤੇ ਜਾ ਕੇ ਰੁਕ ਜਾਂਗੇ।
ਸਾਡੇ ਇੱਕ ਬੰਦਾ ਹੁੰਦਾ ਸੀ ਜੀ, ਉਹਨੇ ਕਹਿ ਦੇਣਾ ਵੀ ਮੇਰੇ ਇੱਕ ਦੀ ਬਜਾਏ ਦੋ ਪੰਡਾਂ ਰੱਖ ਦਿਓ ਸਿਰ 'ਤੇ, ਤੇ ਵੀ ਮੈਂ ਤਾਂ ਤੁਰਨਾ ਤਾਂ ਇਸੇ ਚਾਲ ਹੀ ਆ।
ਹਾਂ ਹਾਂ
ਉਹ ਸੁਪਰ tractor ਹੁੰਦਾ ਸੀਗਾ ਵੀ ਜਿੰਨਾ ਮਰਜ਼ੀ ਵਜਨ ਰੱਖ ਦਿਓ ਉਹਦੇ 'ਤੇ, ਉਹਨੇ ਤੁਰਨਾ ਉਸੇ ਚਾਲ ਹੀ ਹੁੰਦਾ ਸੀਗਾ।
ਹਾਂ।
ਇੱਕ ਪਾਸੇ ਤਾਂ ਆਪਾਂ ਭਾਲਦੇ ਹਾਂ tractor ਹੋਵੇ, ਕਾਰ ਹੋਵੇ, ਵੀ tractor ਕਾਰ ਵਾਂਗੂ ਜਾਵੇ, ਫਿਰ ਉਹਦੇ 'ਚ ਮੋਡੀਫਾਈ ਕਰਕੇ ਫਿਰ ਹਲ ਉੱਤੇ ਰੱਖ ਕੇ ਜਿਵੇਂ ਮਰਜ਼ੀ ਭਜਾਈ ਚੱਲੋ।
ਹੂੰ ਹੂੰ
ਫਿਰ ਤਾਂ
ਹੂੰ।
ਵੀ ਜਿਹਦੇ ਇਹਦੀਆਂ ਕੁਛ ਜਿਹੜੀਆਂ ਰਾੜਾਂ ਇਹਦੀਆਂ ਕੇਮਾਂ ਬਣੀਆਂ ਵੀਆਂ, ਉਹ ਆਪਣੇ ਹੁਣ ਇੰਜੀਨੀਅਰਿੰਗ ਆ, ਉਹਨੇ ਇਕੱਲੀ ਇਕੱਲੀ ਕੁਆਂਟੀਟੀ, ਮੈਂ ਤਾਂ ਵੀ ਮਾਫ ਕਰਨਾ, ਮੈਂ ਕੋਰਸ ਵੀ ਕੀਤਾ ਹੋਇਆ ਇਹਦਾ ਮਕੈਨੀਕਲ ਇੰਜੀਨੀਅਰਿੰਗ ਦਾ, ਵੀ ਇਹਦੇ ਬਾਰੇ ਸੋਚਿਆ ਵੀ ਆ ਵੀ ਜਦੋਂ ਉਹਨੇ ਕੰਪਨੀ ਆ ਸਾਰੀ ਰੇਸ਼ੋ ਕੱਢ ਕੇ ਤੋਰਤੀ ਇਹਨੂੰ, ਵੀ ਸਾਡੇ ਇੰਨੇ ਪਿਸਟਨ ਪੈਣੇ ਆ, ਇੰਨੀ ਇਹਦੀ ਟਾਰਕ ਬਣਨੀ ਇਹਦੀ, ਇੰਨੇ ਦੇ ਇਹਦੇ 'ਤੇ ਕਰੈਂਕ ਦੇ ਕੰਮ ਕਰਨਾ ਇਹਨੇ।
ਹਾਂਜੀ ਹਾਂਜੀ। ਹੂੰ ਹੂੰ। ਹਾਂ।
ਉਹ ਜੇ ਇਹਨੂੰ ਤੁਸੀਂ ਮੋਡੀਫਾਈ ਕਰਕੇ ਪਿਸਟਨ ਵੱਡੇ ਆਪਾਂ ਰੱਖ ਲੈਂਦੇ, ਚਲੋ ਵੀ ਕੁਛ ਹੱਦ ਤੱਕ ਤਾਂ ਜਰ ਜਾਂਦੇ, ਜਦੋਂ ਉਹਨੂੰ ਉੱਪਰ ਜ਼ਿਆਦਾ ਕਰ ਦਿੰਦੇ ਆ, ਉਹ ਕਿਸੇ ਦਿਨ ਨੂੰ ਕਰੈਂਕ ਦੇ ਦੋ ਕਰ ਦੂਗਾ।
ਹੂੰ
ਜਾਂ ਉਹਦੀ ਜਿਹੜੀ ਕੇਮ ਆ, ਆਪਾਂ ਕੇਮ ਇਹਦੀ ਆਪਾਂ ਛੇੜਛਾੜ ਕੀਤੀ ਤੇ ਉਹਦੀ ਵਾਲਾਂ ਨਾਲ ਛੇੜਛਾੜ ਆਟੋਮੈਟਿਕ ਹੋ ਗਈ, ਵੱਧ ਗਈ ਘੱਟ ਗਈ, ਉਹ ਕੁਛ ਹੱਦ ਤੱਕ ਕੇਮਾਂ ਨੇ ਵੀ ਆਪਦਾ ਉਹ ਵਰਟੀਕਲ ਕਰਕੇ ਕੁਛ ਦਿਨ ਨੂੰ ਆਪਾਂ ਨੂੰ ਐਂ ਕਹਿ ਦੇਣਾ ਵੀ ਲੈ ਜਾਓ,
ਹੂੰ। ਬਿਲਕੁਲ ਜੀ।
ਵੀ ਜਿਵੇਂ ਕਹਿੰਦੇ ਵੀ ਤੇਲ ਜਿਹਾ ਕੱਢ ਦਿੰਦਾ ਕਿਸੇ ਪਾਸੇ ਦੀ, ਕਿਤੇ ਉੱਧਰ ਦੀ ਕੱਢਤਾ, ਕਿਤੇ ਉੱਧਰ ਦੀ ਕੱਢਤਾ, ਕਿਉਂਕਿ ਉਹਨੂੰ ਓਵਰ ਕਰ ਦਿੰਦਾ।
ਹਾਂਜੀ ਹਾਂਜੀ। ਅੱਗੇ ਬਹੁਤ ਵਾਰ ਕੰਪਨੀ 'ਚ ਵੀ ਇਹ ਗੱਲ, ਜੋ ਕਿ ਕੰਪਨੀ ਦੀ ਵੀਡੀਓ ਬਣਾਉਣੇ, ਉਹ ਵੀ ਕਹਿ ਦਿੰਦੇ ਯਾਰ ਤੁਹਾਡੇ tractor ਵੱਡੇ ਤੋਂ ਵੱਡਾ ਲਈ ਜਾਂਦੇ ਆ ਤੇ ਵਾਹਣ ਘਟੇ ਪਏ ਆ, ਚਲਾਉਣਾ ਕਿੰਨਾ ਕੁ ਟਾਈਮ ਆ, ਤੇ ਉੱਤੋਂ ਮੋਡੀਫਿਕੇਸ਼ਨ ਕਹਿ ਦਿੰਦੇ ਆ ਕਰਾਉਣੀ ਆ।
ਚਲਾਉਣਾ ਤਾਂ ਜੀ ਆਹ ਦੇਖੋ, ਅਸੀਂ ਵੱਧ ਤੋਂ ਵੱਧ ਹੱਦੋਂ ਹੱਦੀ ਵੀ ਜੇ ਲੱਗੇ ਵੀ ਰਵਾਂਗੇ ਲਗਾਤਾਰ ਇੱਕ ਮਹੀਨਾ ਚਲਾਉਂਦੇ ਨਹੀਂ ਗੇ।
ਇੱਕ ਹੁਣ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਮੈਂ ਨਾਂ ਨਹੀਂ ਲੈਂਦਾ ਗਾ, ਨਾ ਕੰਪਨੀ ਦਾ ਨਾਂ ਲਵਾਂ ਨਾ ਉਹ ਬੰਦੇ ਦਾ। ਕੰਪਨੀ ਵਾਲੇ ਆਪਾਂ ਕਹਿੰਦੇ ਆ ਵੀ ਕੰਪਨੀ ਕਿੰਨਾ ਕੁ ਸੋਚ ਕੇ ਕੰਮ ਕਰਦੀ ਆ, ਜਿਹੜੇ ਮੋਡੀਫਿਕੇਸ਼ਨ ਕਰਦੇ ਆ ਕੰਪਨੀ ਵਾਲੇ ਉਹਨਾਂ ਤੱਕ ਪਹੁੰਚ ਕਰਨ ਲੱਗ ਗਏ, ਉਹਨਾਂ ਨਾਲ ਪੈਕੇਜ ਕਰਨ ਲੱਗ ਗਏ ਵੀ ਤੁਸੀਂ ਹੁਣ ਅਗਲੀ ਅਗਲੀ ਵੀਡੀਓ ਸਾਡੇ ਟਰੈਕਟਰਾਂ ਦੀਆਂ ਕਰੋ ਸ਼ੁਰੂ, ਮੋਡੀਫਿਕੇਸ਼ਨ ਸ਼ੁਰੂ ਕਰ ਦਿਓ ਸਾਡੇ ਟਰੈਕਟਰਾਂ ਦੀ, ਤੁਸੀਂ ਸਮਾਨ ਚੱਕੋ, ਪੈਸਾ ਚੱਕੋ ਜਿੰਨਾ ਚਾਹੀਦਾ ਵਾ, ਉਦੋਂ ਬਾਅਦ ਸਾਡੀ ਐਡ ਹੀ ਚੱਲੇ।
ਹਾਂ, ਸਾਰੇ ਸਮਾਜ ਉਹ ਐਡ ਤਾਂ ਉਹਦਾ ਆਪਦਾ ਭਾਂਡਾ ਆਪ ਵੇਚ ਕੇ ਬਹਿ ਜਾਣਗੇ।
ਉਹੀ ਗੱਲ ਹੋ ਗਈ ਹੈ ਨਾ, ਵੱਡੀ ਕੰਪਨੀਆਂ।
ਕਿਉਂਕਿ ਜਦੋਂ ਜਿਹੜੇ ਸਮਝਦਾਰ ਕਿਸਾਨ ਹੋਏ, ਉਹਨਾਂ ਨੇ ਸੋਚ ਲੈਣਾ ਯਾਰ ਜੇ ਏਜੰਸੀ ਚੋਂ ਲੈ ਕੇ ਅਸੀਂ tractor ਖਿਲਾ ਕੇ ਉਹਦੇ ਤੇ ਉਹੀ ਪੈਸੇ ਖਰਚ ਕਰਦੇ ਹਾਂ, ਤੇ ਕਿਉਂ ਉਹਦੇ ਤੇ ਆਪਾਂ ਇਸ tractor ਨੂੰ ਲਿਓ ਹੀ ਨਾ, ਲਓ ਕੁਆੜ ਚੋਂ, ਉਹਨੂੰ ਟੱਕਰਾਂ ਮਾਰੋ, ਚੱਲ ਗਿਆ ਚੱਲ ਗਿਆ, ਨਹੀਂ ਕੁਆੜ ਦਾ ਕੁਆੜ
ਹਾਂ ਹਾਂ ਹੂੰ ਹਾਂ, ਕੁਆੜ ਚਲੋ ਮੈਂ ਆਪ ਇਹੀ ਕਹਿੰਦਾ ਵਾ। ਹਾਂ
ਨਹੀਂ, ਜੇ ਜ਼ੋਰ ਹੀ ਦੇਖਣਾ ਬਈ,
ਚ। ਹਾਂ,
ਹੂੰ
ਫਿਰ ਤੁਸੀਂ ਕਿਉਂ 9, 9.5 ਲੱਖ ਵੇਸਟ ਕਰਨਾ? 15 ਲੱਖ ਲਾਓ, ਵੱਡਾ ਲਾਓ ਉਦੋਂ ਵੀ।
ਵੱਡਾ ਉਹ ਫੇਰ ਵੀ ਨਹੀਂ ਸਬਰ, ਫੇਰ ਵੀ ਨਹੀਂ ਨਾ 15 ਲੱਖ ਤੇ ਵੀ ਫੇਰ ਵੀ ਕਹਿਣਾ ਨਹੀਂ ਯਾਰ ਵੀ ਹਜੇ ਹੁਣ ਇਹ ਚ ਵੀ ਹੋਰ ਵਧਾ ਲਗੇ।
ਅੰਤ ਤੱਕ tractor ਚ ਅੰਤ ਤਾਂ ਹੈ ਨਹੀਂ ਨਾ, ਕਿੱਡੀ ਪਾਵਰ ਨਹੀਂ ਪਈ। ਹਾਂ,
ਇਹਦਾ ਹੁਣ ਸਭ ਤੋਂ ਮੇਨ ਗੱਲ ਕੀ ਹੋਈ ਪਈ, ਇੱਕ ਤਾਂ ਕਹਿੰਦੇ ਕੇਮ ਬਦਲ ਲਓ ਪਹਿਲਾਂ ਤਾਂ ਸਭ ਤੋਂ।
ਅਸੀਂ ਕਿਸੇ tractor ਨੂੰ ਤਿੰਨ ਆਪਣੇ ਕੋਲੇ ਜੀ, ਕਦੇ ਵੀ ਬਗੈਰ ਸਰਵਿਸ ਤੋਂ ਕੁਝ ਵੀ ਨਹੀਂ ਕਰਾਇਆ ਕਦੇ ਵੀ।
ਹੂੰ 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 ਹੂੰ
ਚਲੋ ਅਸੀਂ ਕਿਸੇ ਆਪਾਂ ਨੂੰ ਜਿਹੜੀ ਚੀਜ਼ ਹੁਣ ਕੰਪਨੀ ਬੰਨ ਕੇ ਦੇ, ਦੇਖੋ ਇਹ ਕਿਹੜਾ ਹਮ ਦਾ, ਕਿੰਨਾ
ਅਸੀਂ ਚਾਬੀ ਲਾ ਕੇ ਖੁਸ਼ ਨਹੀਂ ਗਏ ਉਹਨੂੰ ਵੀ ਇਹਨੂੰ ਛੇੜਛਾੜ ਕਰੀਏ।
ਹਾਂ ਹੂੰ
ਮਰਜ਼ੀ ਕੰਮ ਲੈ ਲਓ ਇਹ ਤੋਂ। ਤੇ ਬੰਦਾ ਚਲਾਉਂਦੇ ਤਾਂ 2 ਘੰਟੇ ਲੈ, ਮੈਨੂੰ ਸਾਰੀ ਦਿਹਾੜੀ ਤੇ ਬਹਿ ਕੇ ਕੰਮ ਲਈ ਚੱਲੇ, ਇਹਨੂੰ ਕੀ ਹੋਣਾ?
ਕੀ ਹੁੰਦਾ ਵਾ? ਹਾਂ,
ਉਹ ਜਿਹੜਾ ਜਿਹੜਾ ਜ਼ੋਰ ਜਿਹਾ ਆਪਾਂ ਦਿਖਾਉਣੇ, ਉਹ ਘੰਟਾ ਕੀ ਬੰਦਾ ਲਵਾ ਕੇ ਉਹਦੇ ਬਾਅਦ ਠੰਡਾ ਜਿਹਾ ਹੋ ਕੇ ਚਲਾਈ ਫਿਰਦਾ।
ਉਹ ਠੰਡਾ ਹੋ ਜਾਂਦਾ ਵਾ।
ਆਪਦਾ ਵੀ ਜ਼ੋਰ ਲੱਗ ਜਾਂਦਾ ਨਾ ਉੱਤੇ
ਹਾਂ,
ਨਹੀਂ, ਉਦੋਂ ਆਪਦੀਆਂ ਵੀ ਵੱਖਰੀਆਂ ਤੜਾਉਂਦਾ ਵੀ
ਬੈਠੇ ਦਾ। ਹਾਂ।
ਨਹੀਂ ਇਹ ਤਾਂ ਜੇ ਤਾਂ ਸਹੀ ਮਾਇਨੇ 'ਚ ਦੇਖਿਆ ਜਾਵੇ ਵੀ ਦੋ ਚੀਜ਼ਾਂ ਵਾ, ਤੁਸੀਂ tractor ਤੋਂ ਸਪੀਡ ਲੈਣੀ ਆ ਜਾਂ tractor ਤੋਂ ਤੁਸੀਂ ਵਾਹੀ ਲੈਣੀ ਆ।
ਹੱਡੀ ਪਸਲੀ ਇੱਕ ਕਰਾ ਲੈਂਦਾ ਉਹਦੇ ਕਹਿੰਦੇ।
ਜੇ ਤਾਂ ਤੁਸੀਂ ਡੂੰਘਾਈ ਲੈਣੀ ਆ, tractor ਦੀ ਵਾਹੀ ਵਧੀਆ ਲੈਣੀ ਆ, ਫਿਰ ਸਪੀਡ ਨਹੀਂ ਲੈਣੀ, ਉਹ ਮਤਲਬ ਨਹੀਂ ਰੱਖਦੀ।
ਸਪੀਡ ਨਹੀਂ ਫਿਰ ਬਣਦਾ।
ਜੇ ਸਪੀਡ ਲੈਣੀ ਆ ਫਿਰ ਤੁਹਾਡਾ ਵਾਹੀ ਦਾ ਮਤਲਬ ਨਹੀਂ ਫਿਰ
ਉਹ ਤਾਂ ਫਿਰ ਤੁਸੀਂ ਐਂ ਕਹੋ ਵੀ ਸੜਕ ਵਾਸਤੇ ਰੱਖ ਲਓ, ਜਿਹੇ ਜੀ ਥਾਰ ਲੈ ਲਈ,
ਬਸ।
ਹੁਸਨ ਵਧਾ ਦਈ ਆਪਣੇ।
ਹਾਂ
ਜਿਹੇ ਜਿਹਾ tractor ਲੈ ਕੇ ਕੇਮ ਵੱਡੀ ਪਵਾ ਦੀ, ਜੇ ਪਰਾਤਾ ਭਜਾ ਦਿਓ
ਕੱਲ ਮੈਂ ਤਵੀਆਂ ਮਾਰੀਆਂ ਆਪਣੇ ਆਹ ਖੱਤਿਆਂ 'ਚ, ਦੂਜੇ ਹੈਗੇ ਆ ਜਿਹੜੇ ਮੱਕੀ ਵਾਲੇ,
ਹੂੰ
ਇਹਦੇ ਵਿੱਚ ਪਾਏ।
ਤੇ ਤੁਸੀਂ ਹੁਣ ਲਾ ਲਾ 20 ਤਵੀਆਂ ਆਪਣੇ ਕੋਲੇ ਜੌਂਡੀਅਰ ਨਾਲ ਮਾਰੀਆਂ, 42 ਲੀਟਰ ਤੇਲ ਖਾ ਗਿਆ 14 ਕਿੱਲਿਆਂ 'ਚ।
ਹੂੰ ਹੂੰ
ਪਰ ਤੀਜੇ ਬੀਚ ਮਾਰੀਆਂ ਤੇ ਪੂਰਾ ਪੂਰੀਆਂ ਮਾਰੀਆਂ। ਤੁਸੀਂ ਆਹ ਦੇਖ ਲਓ ਬਾਣ ਕਿਵੇਂ ਬਣਿਆ ਪਿਆ, ਇੱਕ ਵਾਰੀ ਰੂਟਾਵੇਟਰ ਲੰਘਾ ਉੱਤੋਂ ਦੀ।
ਹੂੰ ਇਹ ਜਿਹੜੀ ਚੀਜ਼ ਮੋਡੀਫਿਕੇਸ਼ਨ ਦੀ ਸੀਗੀ ਨਾ, ਇਹ tractor ਦੁਆਬੇ ਵਾਲਿਆਂ ਨੇ ਕੀ ਕੀਤਾ ਸੀਗਾ, ਉਹ ਤਵੀਆਂ ਦੇ ਮੁਕਾਬਲੇ ਜਾਂ ਟੋਚਨ ਮੁਕਾਬਲੇ ਉਹ ਕਰਦੇ ਸੀ। ਉਹਨਾਂ ਲਈ ਇਹ ਚੀਜ਼ ਜ਼ਰੂਰੀ ਆ। ਜਿਹੜਾ ਖੇਤੀ ਵਾਲਾ ਸੰਦ ਆ, ਖੇਤੀ ਵਾਲੇ ਵਾਸਤੇ ਚੀਜ਼ ਜ਼ਰੂਰੀ ਨਹੀਂ ਗੀ।
ਨਹੀਂ, ਮੋਡੀਫਿਕੇਸ਼ਨ ਤਾਂ ਹੈ ਹੀ, ਜੇ ਤੁਸੀਂ ਇਹਦੇ ਨਾਲ ਕੋਈ ਨਜਾਇਜ਼ ਧੱਕਾ ਕਰਨਾ ਫੇਰ ਆ।
ਹਾਂ,
ਖੇਤੀ ਤਾਂ ਉਹਨਾਂ ਨੇ ਪਹਿਲਾਂ ਹੀ ਉਸ ਹਿਸਾਬ ਨਾਲ ਬਣਾ ਕੇ ਦਿੱਤਾ ਵਾ।
ਬਣਾ ਕੇ ਦਿੱਤਾ ਤੁਹਾਨੂੰ, ਖੇਤੀ ਵਾਸਤੇ ਤਾਂ ਬਣਾ ਕੇ ਦਿੱਤਾ ਉਹਨਾਂ ਨੇ।